ਬਾਬਾ ਪ੍ਰੈਗੇ ਸ਼ਾਹ ਬੜਾ ਖਿਲਰਿਆ ਫਿਰਨ ਡਿਆ, ਮੈਨੂੰ ਜਾਪਦਾ ਇਹਨੂੰ ਕਿਤੋਂ ਕੁੱਟ ਪਈ ਆ। ਓ ਬੱਲੇ ਬਾਬਾ, ਬੜਾ ਤੂੰ ਖਿਲਰਿਆ ਫਿਰਨ ਡਿਆ, ਜਿੱਦਾਂ ਥੜੇ ਤੇ ਪਾਣ ਖਿਲਰਿਆ ਹੁੰਦਾ।
ਓ ਬੱਚਾ, ਤੈਨੂੰ ਮੈਂ ਕੀ ਦੱਸਾਂ, ਓ ਇੱਕ ਮੈਂ ਚਵਲ ਜਿਹਾ ਚੇਲਾ ਬਾਹ ਬੈਠਾ, ਉਹਨੇ ਨਾਲੇ ਮੈਨੂੰ ਪਿੰਡੋਂ ਕੁੱਟ ਪਵਾਈ, ਨਾਲੇ ਉਹਨੇ ਮੈਨੂੰ ਪਿੰਡੋਂ ਬਾਹਰ ਕਢਾਤਾ ਈ।
ਓ ਬਾਬਾ, ਓ ਤੈਨੂੰ ਤੇ ਪਿੰਡ ਦੇ ਲੋਕ ਮੰਨਦੇ ਬੜਾ ਸੀ।
ਓ ਬੱਚਾ, ਓਏ ਅੱਜ ਨਹੀਂ ਸੀ ਮੰਨਦੇ, ਓਏ ਅੱਜ ਤੇ ਕੁੱਟ-ਕੁੱਟ ਕੇ ਮਨਾਉਂਦੇ ਸੀ।
ਓ ਬਾਬਾ, ਮੈਨੂੰ ਤੇ ਤੇਰੇ ਵੱਲ ਵੇਖ ਕੇ ਨਜ਼ਾਰਾ ਹੀ ਬੜਾ ਆਉਣ ਡਿਆ। ਮੈਨੂੰ ਇਹ ਦੱਸ, ਤੇਰੇ ਨਾਲ ਹੋਇਆ ਕੀ ਆ?
ਓ ਕੀ ਦੱਸਾਂ ਬੱਚਾ, ਓ ਮੈਂ ਇੱਕ ਚਵਲ ਜਿਹਾ ਚੇਲਾ ਰੱਖ ਲਿਆ, ਉਹਨੂੰ ਮੈਂ ਪੁੱਛਿਆ, ਓ ਬੱਚਾ, ਓ ਤੇਰਾ ਨਾਂ ਕੀ ਏ?
ਓ ਬਾਬਾ ਜੀ, ਮੇਰਾ ਨਾਮ ਆ ਬੂਟਾ ਸਿੰਘ।
ਓ ਬੱਚਾ, ਤੇਰੇ ਹੱਥਾਂ ਦੀਆਂ ਲਕੀਰਾਂ ਦੱਸਦੀਆਂ ਨੇ ਤੂੰ ਵੱਡਾ ਹੋ ਕੇ ਦਰਖਤ ਬਣੇਗਾ।
ਓ ਬਾਬਾ, ਮੇਰਾ ਤੇ ਪਤਾ ਨਹੀਂ ਮੈਂ ਵੱਡਾ ਹੋ ਕੇ ਦਰਖਤ ਬਣਾਂ ਜਾਂ ਨਾ ਬਣਾਂ, ਪਰ ਤੇਰੇ ਲੱਛਣਾਂ ਤੋਂ ਪਤਾ ਲੱਗਣ ਡਿਆ ਮੈਨੂੰ ਵੀ ਤੇਰੀ ਆਹ ਪਿੰਡ 'ਚ ਛੇਤੀ ਜੜ੍ਹਾਂ ਪੁੱਟੀਆਂ ਜਾਣੀਆਂ ਵਾ।
ਓ ਬੱਚਾ, ਓ ਤੇਰੇ ਹੱਥਾਂ ਦੀਆਂ ਲਕੀਰਾਂ ਦੱਸਦੀਆਂ ਏ ਤੇਰਾ ਕਿਸੇ ਕੰਮ 'ਚ ਮਨ ਨਹੀਂ ਲੱਗਦਾ ਤੇ ਤੈਨੂੰ ਹਰ ਥਾਂ ਠੋਡੇ ਹੀ ਵੱਜਦੇ ਨੇ।
ਓ ਬਾਬਾ, ਤੂੰ ਤੇ ਜਾਣੀ ਜਾਣ ਆ, ਤੈਨੂੰ ਤੇ ਸਾਰੀਆਂ ਅੰਦਰ ਦੀਆਂ ਗੱਲਾਂ ਪਤਾ ਵਾ। ਓ ਚੱਲ ਮੈਨੂੰ ਇਹ ਦੱਸ, ਇਹਦਾ ਹੱਲ ਕੀ ਹੋਊਗਾ ਫਿਰ?
ਓ ਬੱਚਾ, ਓ ਹੱਲ ਤੇ ਬਾਬਿਆਂ ਕੋਲ ਸਾਰੇ ਆ, ਪਰ ਇਹਦੀ ਸੇਵਾ ਲੱਗੂ।
ਓ ਬਾਬਾ, ਓ ਗੱਲੇ ਦੀ ਚਾਬੀ ਤੇ ਉਹ ਮਾਲਕ ਲੈ ਗਿਆ ਪਕੌੜਾ ਜਿਹਾ। ਤੂੰ ਦੱਸ, ਤੈਨੂੰ ਮੈਂ ਕੋਈ ਸੌਦਾ ਦੇ ਦਾਂ?
ਓ ਬੱਚਾ, ਤੂੰ ਏਦਾਂ ਕਰ, ਬਾਬਿਆਂ ਨੂੰ ਇੱਕ ਮੂੰਗਫਲੀ ਦਾ ਪੈਕਟ ਦੇ ਦੇ, ਬਾਬਿਆਂ ਨੂੰ ਤੇ ਅੱਗੇ ਪ੍ਰੋਟੀਨ ਦੀ ਘਾਟ ਆ।
ਓ ਬਾਬਾ, ਆਹ ਮੂੰਗਫਲੀਆਂ ਦਾ ਪੈਕਟ ਛੇਤੀ ਛੇਤੀ ਝੋਲੀ ਚ ਪਾ। ਜੇ ਉਹ ਆ ਗਿਆ ਨਾ ਮੇਰਾ ਮਾਲਕ, ਉਹਨੂੰ ਤੇ ਉਂਤਰੇ ਨੂੰ ਦੰਦਲ ਪੈ ਜਾਣੀ ਆ।
ਪੁੱਤ, ਦੰਦਲ ਮੈਨੂੰ ਨਹੀਂ, ਦੰਦਲ ਹੁਣ ਤੁਹਾਨੂੰ ਪੈਣੀ ਆ। ਆ ਕਿਹਨੂੰ ਪੁੱਛ ਕੇ ਮੂੰਗਫਲੀ ਦਾ ਪੈਕਟ ਪਾਇਆ ਈ ਓ? ਮੂੰਗਫਲੀ ਦਾ ਪੈਕਟ ਉਹ ਪਤਾ ਨਹੀਂ ਕੀ ਕੀ ਪਾਤਾ ਵਾ। ਮੈਂ ਵੀ ਆਖਿਆ ਦੁਕਾਨ 'ਚ ਬਰਕਤ ਕਿਉਂ ਨਹੀਂ ਪੈਣ ਦੀ। ਚਲੋ ਨਿਕਲ ਜਾਓ, ਚਲੋ ਤੂੰ ਵੀ ਨਿਕਲ, ਚੱਲ ਨਿਕਲ ਜਾਓ, ਚਲੋ।
ਓ ਬੱਚਾ, ਓਏ ਅੱਜ ਤੇ ਮਸਾਂ ਹੀ ਬਚੇ ਆ। ਓ ਬੱਚਾ, ਬੜੇ ਸਖਤ ਮਾਲਕਾਂ ਨਾਲ ਕੰਮ ਕਰਦਾ ਤੂੰ।
ਓ ਬਾਬਾ, ਹਜੇ ਤੇ ਮੇਰਾ ਬਸ ਦੂਜਾ ਹੀ ਦਿਨ ਸੀ, ਹੁਣ ਕੋਈ ਨਵਾਂ ਕਾਰੋਬਾਰ ਲੱਭਣਾ ਪੈਣਾ ਵਾ।
ਓ ਬੱਚਾ, ਓ ਤੇਰੇ ਤੇ ਪੜ੍ਹਾਈ ਲਿਖਾਈ ਦੇ ਦਿਨ ਵਾ, ਤੂੰ ਕੰਮ ਕਾਰ ਲੱਭਦਾ ਫਿਰਦਾ।
ਓ ਯਾਰ ਬਾਬਾ, ਤੈਨੂੰ ਯਾਰ ਕੀ ਦੱਸਾਂ ਮੈਂ, ਜਦੋਂ ਮੈਂ ਸਕੂਲੇ ਆਉਣਾ ਵਾ ਨਾ, ਰੋਜ਼ ਮੇਰਾ ਊੜੇ ਆੜੇ ਦਾ ਕਪੱਤ ਹੁੰਦਾ ਉੱਥੇ, ਤੇ ABC ਮੇਰੇ ਸੰਘ 'ਚ ਫਸ ਜਾਂਦੀ ਆ। ਤੇ ਫਿਰ ਮੈਂ ਸਕੂਲੋਂ ਹਟ ਗਿਆ ਤੇ ਮੇਰੀ ਬੀਬੀ ਨੇ ਕਿਹਾ, ਜੇ ਸਕੂਲੋਂ ਹਟਣਾ ਵਾ ਨਾ ਤੇ ਕੋਈ ਕਾਰੋਬਾਰ ਲੱਭ ਲਾ।
ਓ ਬੱਚਾ, ਫਿਰ ਹੁਣ ਤੂੰ ਕੀ ਕਾਰੋਬਾਰ ਕਰੇਂਗਾ?
ਓ ਬਾਬਾ, ਤੇਰੇ ਕਾਰੋਬਾਰ 'ਚ ਕਿੰਨੀ ਕੁ ਕਮਾਈ ਆ? ਮੈਂ ਤਾਂ ਸੁਣਿਆ ਬਾਬਿਆਂ ਦਾ ਕੱਟਾ ਕਪਾਹ 'ਚ ਹੀ ਰਹਿੰਦਾ ਵਾ।
ਓ ਬੱਚਾ, ਕੰਮ ਤੇ ਇਹ ਚੰਗਾ, ਪਰ ਇਹ ਰਿਸਕੀ ਬੜਾ ਏ।
ਓ ਬਾਬਾ, ਤੂੰ ਇੱਕ ਕੰਮ ਕਰ, ਮੈਨੂੰ ਆਪਣਾ ਚੇਲਾ ਪਾ ਲਾ, ਹੈਂ, ਤੇ ਨਾਲੇ ਤੂੰ ਕਰਿਆ ਕਰੀਂ ਭਗਤੀ ਤੇ ਮੈਂ ਪੈਸੇ ਇਕੱਠੇ ਕਰਿਆ ਕਰੂੰਗਾ।
ਓ ਚੱਲ ਬੱਚਾ, ਪਹਿਲਾਂ ਅਸੀਂ ਕੁਟੀਆ 'ਚ ਜਾਨੇ ਆਂ, ਤੈਨੂੰ ਆਪਣੇ ਚੇਲਿਆਂ ਵਾਲੇ ਬਸਤਰ ਪਵਾਉਣਾ ਵਾਂ, ਫੇਰ ਅਸੀਂ ਖੈਰ ਮੰਗਣ ਜਾਵਾਂਗੇ। ਲੈ ਬੱਚਾ, ਬਾਬਿਆਂ ਦੀ ਕੁਟੀਆ ਆ ਗਈ ਓ।
ਅੱਛਾ।
ਇੱਥੇ ਹੁਣ ਆਪਾਂ ਆਪਣੇ ਬਸਤਰ ਚੇਂਜ ਕਰੀਏ ਤੇ ਤੂੰ ਸਾਨੂੰ ਆਪਣਾ ਅੱਜ ਤੋਂ ਗੁਰੂ ਧਾਰ ਲਾ।
ਠੀਕ ਆ।
ਜੋ ਆਪਾਂ ਕਹਾਂਗੇ ਉਹ ਮੰਨਿਆ ਕਰੀਂ।
ਮੰਨਾਂਗੇ ਜੀ।
ਚੱਲ ਬੱਚਾ, ਕੁਟੀਆ ਦੇ ਅੰਦਰ ਚੱਲੀਏ, ਅਸੀਂ ਤੇਰੇ ਬਸਤਰ ਬਦਲਾਈਏ।
ਓਹੋ, ਅੱਜ ਤਾਂ ਮੈਂ ਚੇਲਾ ਬਣ ਗਿਆ ਯਾਰ, ਵਾਹ।
ਓ ਬੱਚਾ, ਤੂੰ ਸਾਡਾ ਬਣ ਗਿਆ ਏਂ ਹੁਣ ਪ੍ਰੋਫੈਸ਼ਨਲ ਚੇਲਾ। ਜਾ ਪਿੰਡ ਚੋਂ ਜਾ ਕੇ ਸਾਡੇ ਲਈ ਕੋਈ ਵਸਤਾ ਮੰਗ ਕੇ ਲਿਆ, ਬਾਬਿਆਂ ਨੂੰ ਭੁੱਖ ਲੱਗੀ ਏ।
ਓ ਬਾਬਾ, ਮੈਂ ਪ੍ਰੋਫੈਸ਼ਨਲ ਚੇਲਾ ਘੱਟ ਤੇ ਪ੍ਰੋਫੈਸ਼ਨਲ ਮੰਗਤਾ ਜ਼ਿਆਦਾ ਲੱਗਣ ਡਿਆ ਵਾਂ। ਓ ਨਾਲੇ ਬਾਬਾ, ਅੱਜ ਤੇ ਮੇਰਾ ਪਹਿਲਾ ਦਿਨ ਵਾ, ਤੂੰ ਵੀ ਮੇਰੇ ਨਾਲ ਚੱਲ ਹਾਂ। ਮੈਨੂੰ ਤੇ ਪਿੰਡ 'ਚ ਕੋਈ ਕੂਕਰ ਦੀ ਰਬਟ ਨਹੀਂ ਦਿੰਦਾ ਮੰਗਵੀਂ, ਮੈਨੂੰ ਖੈਰ ਕਿਹਨੇ ਦੇ ਦੇਣੀ ਆ?
ਓ ਚੱਲ ਬੱਚਾ, ਤੈਨੂੰ ਮੈਂ ਦੱਸਦਾ ਵਾਂ ਪਿੰਡ ਚੋਂ ਮੰਗਣਾ ਕਿੱਦਾਂ ਵਾ। ਜੇ ਕਿਤੇ ਤੂੰ ਮੇਰੇ ਨਾਲ ਦੋ ਕੁ ਸਾਲ ਰਹਿ ਗਿਆ ਨਾ, ਤੇਰਾ ਮੈਂ ਕੈਰੀਅਰ ਐਂ ਸੈੱਟ ਕਰ ਦੂੰਗਾ।
ਓ ਕੈਰੀਅਰ ਨੂੰ ਬਾਬਾ, ਤੂੰ ਕਿਹੜੀ ਮੇਰੀ ਨੌਕਰੀ ਲਵਾ ਦੇਣ ਲੱਗਾ ਵਾ ਰੇਲਵੇ 'ਚ?
ਓ ਬੱਚਾ, ਇਹ ਰੇਲਵੇ ਦੀ ਨੌਕਰੀ ਨਾਲੋਂ ਘੱਟ ਆ? ਇੱਥੇ ਵੇਖੀਂ ਪੱਕੀਆਂ ਪਕਾਈਆਂ ਮਿਲਣੀਆਂ, ਸਬਜ਼ੀਆਂ ਵੰਨ ਸਵੰਨੀਆਂ। ਚੱਲ ਚੱਲੀਏ। ਜੈ ਬਾਬੇ ਬਰਕਤਾਂ ਵਾਲੇ ਦੀ। ਜੈ ਬਾਬੇ ਬਰਕਤਾਂ ਵਾਲੇ ਦੀ।
ਜੈ ਬਾਬੇ ਬਰਕਤਾਂ ਵਾਲੇ ਦੀ।
ਬੱਚਾ, ਅੱਜ ਤੇਰਾ ਪਹਿਲਾ ਦਿਨ ਆ, ਤੂੰ ਥੋੜ੍ਹਾ ਧਿਆਨ ਨਾਲ ਰਹੀਂ, ਠੀਕ ਆ? ਤੈਨੂੰ ਅਸੀਂ ਪੱਕਾ ਬਾਬਾ ਬਣਾ ਦਾਂਗੇ, ਤੇਰੀ ਜੈ ਜੈਕਾਰ ਕਰਾ ਦਾਂਗੇ, ਠੀਕ ਆ?
ਠੀਕ ਆ ਬਾਬਾ ਜੀ।
ਜੈ ਬਾਬੇ ਬਰਕਤਾਂ ਵਾਲੇ ਦੀ, ਜੈ ਬਾਬੇ ਬਰਕਤਾਂ ਵਾਲੇ ਦੀ। ਓਏ ਬੱਚਾ, ਤੂੰ ਪਿੱਛੇ ਪਿੱਛੇ ਬੋਲ, ਤੂੰ ਜ਼ਬਾਨ ਕੱਲੀ ਦਾੜ੍ਹਾਂ 'ਚ ਫੇਰਨ ਨੂੰ ਰੱਖੀ।
ਓ ਬਾਬਾ, ਬੋਲ ਤੇ ਮੈਂ ਦੇਣਾ ਵਾਂ, ਪਹਿਲਾਂ ਮੈਨੂੰ ਇਹ ਤੇ ਦੱਸ, ਬਾਬਾ ਬਰਕਤਾਂ ਵਾਲਾ ਹੈ ਕੌਣ ਆ?
ਓਏ ਬੱਚਾ, ਪਤਾ ਤੇ ਮੈਨੂੰ ਵੀ ਨਹੀਂ ਕੌਣ ਆ, ਤੂੰ ਬਸ ਬੋਲੀ ਜਾ, ਜੈ ਬਾਬੇ ਬਰਕਤਾਂ ਵਾਲੇ ਦੀ।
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 ਓ ਬੱਚਾ, ਘਰ ਕੋਈ ਹੈਗਾ?
ਓ ਬਾਬਾ, ਤੇਰੀ ਅੱਖ 'ਚ ਤਾਰ ਪਈ ਆ, ਤੈਨੂੰ ਆਹ ਬਰਛਾ ਵਰਗੇ ਗੱਭਰੂ ਦਿਖਣ ਨਹੀਂ ਡਏ?
ਓ ਬੱਚਾ, ਖੈਰ ਪਾ ਦੋ ਏਸੇ ਰੁੱਤੇ, ਬਾਬਾ ਭਾਗ ਜਗਾ ਦੂ ਸੁੱਤੇ।
ਜੈ ਬਾਬੇ ਬਰਕਤਾਂ ਵਾਲੇ ਦੀ।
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 ਓ ਬਾਬਾ, ਜਾਓ ਜਾਓ, ਸਾਡੇ ਕੋਲ ਟੁੱਟੇ ਪੈਸੇ ਨਹੀਂ ਹੈਗੇ।
ਓ ਬੱਚਾ, ਤੁਹਾਡੇ ਕੋਲ ਟੁੱਟੇ ਕੌਣ ਮੰਗਣ ਡਿਆ ਵਾ? ਤੂੰ ਸਾਨੂੰ ਬੱਝੀ ਦੇ ਦੇ।
ਅਰੇ ਪੈਸੇ ਦਈਏ ਬਾਬਾ ਤੁਹਾਨੂੰ, ਕਿੱਡੀ ਤੁਸੀਂ ਸਾਡੇ ਘਰ ਦਿਹਾੜੀ ਲਾ ਕੇ ਗਏ ਜੇ।
ਓਏ, ਢਿੱਡ ਤੇਰਾ ਏਦਾਂ ਜਿੱਦਾਂ ਕੋਹੜ ਕਿਰਲੀ ਨੇ ਠੀਪਾ ਖਾਧਾ ਹੁੰਦਾ। ਘਰ ਆਟਾ ਤੇ ਹੋਣਾ ਵਾ ਨਾ, ਆਟਾ ਹੀ ਪਾ ਦੋ ਫਿਰ।
ਓ ਚੇਲੇ, ਗਾਹਕਾਂ ਨਾਲ ਏਦਾਂ ਨਹੀਂ ਬੋਲੀਦਾ ਹੁੰਦਾ। ਓਏ ਇਹੋ ਤੇ ਸਾਡੀ ਰੋਜੀ ਰੋਟੀ ਆ। ਓਏ ਇਹਨਾਂ ਨਾਲ ਪਿਆਰ ਨਾਲ ਪੇਸ਼ ਆਈਦਾ ਹੁੰਦਾ ਵਾ।
ਓ ਗੁਰੂ ਜੀ, ਗਾਹਕਾਂ ਨੂੰ ਅਸੀਂ ਕਿਹੜਾ ਇਹਨਾਂ ਨੂੰ ਮੱਝ ਵੇਚੀ ਆ? ਓ ਤੁਸੀਂ ਖਲੋਵੋ ਜਰਾ, ਇਹ ਜਗ੍ਹਾ ਨੂੰ ਮੰਨਣਗੇ ਵੀ ਤੇ ਦੀਵਾ ਵੀ ਜਗਾਉਣਗੇ।
ਬਾਬਾ, ਤੂੰ ਤਾਂ ਕੱਚੀ ਲੱਸੀ ਵਾਂਗੂ ਵੱਧਦਾ ਜਾਂਦਾ ਨਾ, ਤੈਨੂੰ ਸਾਡੀ ਤਾਕਤ ਦਾ ਨਹੀਂ ਪਤਾ।
ਓ ਤਾਕਤ ਨੂੰ ਤੁਹਾਡੇ ਕੋਲ ਕਿਹੜੀ ਵੀਟੋ ਪਾਵਰ ਵਾ? ਓ ਨਾਲੇ ਜਿੱਡੇ ਜਿੱਡੇ ਤੁਸੀਂ ਹੈਗੇ ਜੇ ਨਾ, ਮੈਨੂੰ ਤੇ ਲੱਗਦਾ ਤੁਸੀਂ ਬਤਾਊਂ ਵੀ ਪੌੜੀ ਲਾ ਕੇ ਤੋੜਦੇ ਹੋਵੋਗੇ।
ਓ ਚੇਲਿਆ, ਤੈਨੂੰ ਮੈਂ ਕਿੰਨੀ ਵਾਰੀ ਸਮਝਾਈ ਜਾਨਾ ਵਾਂ, ਗਾਹਕਾਂ ਨੂੰ ਏਦਾਂ ਨਹੀਂ ਬੋਲੀਦਾ ਹੁੰਦਾ। ਓ ਬੱਚਾ, ਬਾਬਿਆਂ ਨੂੰ ਪਾ ਦਿਓ ਆਟਾ, ਤੁਹਾਨੂੰ ਕਦੀ ਨਾ ਪਊਗਾ ਘਾਟਾ। ਜੈ ਬਾਬੇ ਬਰਕਤਾਂ ਵਾਲੇ ਦੀ।
ਜੈ ਬਾਬੇ ਬਰਕਤਾਂ ਵਾਲੇ ਦੀ।
ਜਾਓ ਬੱਚਾ, ਜਲਦੀ ਜਾਓ, ਆਟਾ ਲਿਆਓ।
ਓ ਗੁਰੂ ਜੀ, ਤੁਸੀਂ ਤੇ ਆਟੇ ਤੇ ਮੰਨੀ ਜਾਂਦੇ ਜੇ, ਅਸੀਂ ਕਿਹੜਾ ਲੋਹੜੀ ਮੰਗਣ ਆਏ ਆ?
ਓ ਨਿੱਕਿਆ, ਚਰਨਾਂ ਜੀਆਂ ਨੂੰ ਆਟਾ ਪਾ, ਏਦਾਂ ਨਹੀਂ ਇਹਨਾਂ ਨੇ ਗੰਨੋਂ ਲੱਥਣਾ। ਓ ਵੱਡਿਆ, ਮੇਰੇ ਕੋਲ ਨੀ ਨਿਕਲਦਾ ਆਟਾ, ਬੀਬੀ ਡਰੰਮੀ ਸਲੈਬ ਤੇ ਰੱਖ ਗਈ ਆ।
ਓ ਸਿੱਧਾ ਆਖੋ ਹਾਂ, ਡੀਪੂ ਵਾਲੀ ਕਣਕ ਅਜੇ ਮਿਲੀ ਨਹੀਂ ਆ ਤੇ ਘਰ ਆਟਾ ਨਹੀਂ ਆ। ਇੰਨਾ ਲੰਮ ਚੌੜਾ ਕਰਨ ਦੀ ਕੀ ਲੋੜ ਆ?
ਓ ਤੂੰ ਤਾਂ ਸਾਡੀ ਬੇਇੱਜ਼ਤੀ ਕਰੀ ਜਾਂਦਾ ਵਾ, ਤੈਨੂੰ ਨਹੀਂ ਪਤਾ ਡੈਡੀ ਸਾਡਾ ASI ਆ।
ਓ ਤੂੰ ASI ਛੱਡ, ਭਾਵੇਂ SHO ਆ, ਅਸੀਂ ਡਰਦੇ ਆ? ਹੁੱਕਾ ਦੀ ਹੁੱਕਾ, ਇਹ ਕਰ ਭੁੱਕਾ, ਹੁੱਕਾ ਦੀ ਹੁੱਕਾ, ਇਹ ਕਰ ਭੁੱਕਾ।
ਚੁੱਪ ਕਰ ਬੱਚਾ, ਕਿਉਂ ਪਟੇ ਪਵਾਉਣੇ ਓ? ਕਿਉਂ ਲਾਲ ਕਰਾਉਣੀ ਓ ਸਾਡੀ?
ਓ ਗੁਰਸੇਵਕਾ, ਨਾ ਦੇ ਨੂੰ ਫੋਨ, ਏਦਾਂ ਨਹੀਂ ਚਰਨਾਂ ਜੀਆਂ ਨੇ ਮੰਨਣਾ।
ਜਨਾਬ ਜੀ, ਕਾਪੀ ਤੇ ਨਹੀਂ ਦੇਗੀ, ਕੁਛ ਲੈ ਦੇ ਕੇ ਨਿਬੇੜ ਦੋ।
ਓਏ, ਤੂੰ ਥਾਣੇਦਾਰ ਤੋਤਾ ਸਿੰਘ ਨੂੰ ਰਿਸ਼ਵਤ ਦੇਣਾ ਏ? ਤੂੰ ਜਾਣਦਾ ਨਹੀਂ ਮੈਨੂੰ?
ਓਏ ਜਨਾਬ ਜੀ, ਮਿੰਨਤੀ ਆ।
ਇੱਕ ਮਿੰਟ, ਪਹਿਲਾਂ ਮੈਨੂੰ ਫੋਨ ਸੁਣ ਲੈਣ ਦੇ, ਤੇਰੇ ਨਾਲ ਮੈਂ ਕਰਦਾ ਗੱਲ। ਹੈਲੋ।
ਡੈਡੀ ਜੀ, ਘਰ ਬੰਦੇ ਪੈ ਗਏ ਆ, ਬਾਬਿਆਂ ਦੇ ਰੂਪ ਚ ਬਣ ਕੇ ਆਏ ਜੇ, ਤੁਸੀਂ ਛੇਤੀ ਘਰ ਆਇਓ।
ਓਏ, ਬੰਦੇ ਪੈ ਗਏ ਸਾਡੇ ਘਰੇ? ਓਏ, ਤੁਸੀਂ ਬਸ ਬੂਹਾ ਬੰਦ ਕਰ ਲਓ, ਬਾਕੀ ਕੰਮ ਮੇਰਾ। ਮੈਂ ਤਾਂ ਮਰਾ ਦੂੰ ਚੀਕਾਂ।
ਡੈਡੀ, ਇਹਨਾਂ ਚੋਂ ਇੱਕ ਕਿਸੇ ਨੂੰ ਭੁੱਖੇ ਭੁੱਖੇ ਵੀ ਆਂਦਾ ਜੇ।
ਹੈਂ? ਓਏ, ਕਹਿੰਦਾ ਤੇ ਪਤੰਦਰ ਸੱਚ ਹੀ ਆ। ਤੁਸੀਂ ਬਸ ਇਹਨਾਂ ਨੂੰ ਫੜ ਕੇ ਰੱਖੋ, ਵੇਖੀਂ ਕਿੱਦਾਂ ਪਟਾ ਫੇਰਦਾ ਥਾਣੇ ਜਾ ਕੇ। ਮੈਂ ਤਾਂ ਮਰਾ ਦੂੰ ਚੀਕਾਂ। ਲੈ ਆ ਤੰਦੂਰਾ ਜਿਹਾ, ਤੇਰੀ ਕਿਸਮਤ ਕਰ ਗਈ ਕੰਮ, ਹੁਣ ਬਹਿ ਬਹਿ ਕੇ ਨਿਕਲ ਜਾ। ਮੇਰੇ ਘਰੇ ਪੈ ਗਏ ਬੰਦੇ ਬਾਬੇ ਬਣ ਕੇ।
ਠੀਕ ਹੈ।
ਪਹਿਲਾਂ ਮੈਨੂੰ ਉਹਨਾਂ ਨਾਲ ਨਿਬੜ ਲੈਣ ਦੇ।
ਖਲੋ ਜਾ, ਆਉਣ ਲੱਗਾ ਮੇਰਾ ਡੈਡੀ, ਸੁੱਟਦਾ ਤੁਹਾਨੂੰ ਥਾਣੇ, ਹੁਣ ਆਟਾ ਲੈ ਕੇ ਹੀ ਜਾਇਓ।
ਓ ਭੱਜ ਲਾ ਪਤੰਦਰਾ, ਆਟਾ ਛੱਡ, ਆਪਣੀ ਜਾਨ ਬਚਾ।
ਓ ਭਰਾ, ਆ ਜਾ, ਸਾਨੂੰ ਥੋੜ੍ਹੀ ਛੇਤੀ ਆ, ਨਹੀਂ ਤੇ ਆਪਾਂ ਕਿਹੜਾ ਤੇਰੇ ਡੈਡੀ ਕੋਲੋਂ ਡਰਦੇ ਆ।
ਚੱਲ ਜਾ, ਛੇਤੀ ਕਰ।
ਵੇਖ ਹੁਣ ਕਿੱਦਾਂ ਚੱਡਰਾਂ ਚ ਪੂਛ ਲੈ ਕੇ ਭੱਜੇ ਈ।
ਓ ਨਿਕੰਮਿਆ, ਮੈਨੂੰ ਲੱਗਦਾ ਤੂੰ ਇਸ ਪਿੰਡ ਦੀਆਂ ਰੋਟੀਆਂ ਨਹੀਂ, ਮੈਨੂੰ ਤੂੰ ਜੇਲ੍ਹ ਦੀਆਂ ਰੋਟੀਆਂ ਖਵਾਏਂਗਾ।
ਓ ਬਾਬਾ ਜੀ, ਮੇਰੇ ਹੁੰਦਿਆਂ ਤੁਹਾਨੂੰ ਜੇਲ੍ਹ 'ਚ ਕੌਣ ਪਾ ਸਕਦਾ ਵਾ? ਚਲੋ ਹੁਣ ਅਗਲੇ ਘਰ ਚੱਲੀਏ।
ਓਏ, ਅਗਲੇ ਘਰ ਤੇ ਜਾਨੇ ਆਂ, ਪਰ ਤੂੰ ਉੱਥੇ ਨਾ ਹੁਣ ਕੋਈ ਹਿਸਾਬ ਕਿਤਾਬ ਨਾ ਬੋਲੀਂ। ਜੈ ਬਾਬਾ ਬਰਕਤਾਂ ਵਾਲੇ ਦੀ।
ਜੈ ਬਾਬੇ ਬਰਕਤਾਂ ਵਾਲੇ ਦੀ। ਖੈਰ ਪਾ ਦੋ ਇਸੇ ਰੁੱਤੇ, ਬਾਬਾ ਭਾਗ ਜਗਾ ਦੂ ਸੁੱਤੇ।
ਜੈ ਬਾਬਾ ਬਰਕਤਾਂ ਵਾਲੇ ਦੀ।
ਜੈ ਬਾਬੇ ਬਰਕਤਾਂ ਵਾਲੇ ਦੀ।
ਜੈ ਬਾਬੇ ਬਰਕਤਾਂ ਵਾਲੇ ਦੀ।
ਜੈ ਬਾਬੇ ਬਰਕਤਾਂ ਵਾਲੇ ਦੀ।
ਇਹਨਾਂ ਦਾ ਵੇਖ ਵੇਲਣਾਂ ਦਾ ਕਿੰਨਾ ਸੂਤਰ ਆ, ਮੁਫਤ ਦੀਆਂ ਪੱਕੀਆਂ ਪਕਾਈਆਂ ਇਹਨਾਂ ਨੂੰ ਮਿਲਦੀਆਂ ਵਾ। ਸਾਡਾ ਤੇ ਪਾਪਾ ਬੁਰਾ ਹਾਲ ਆ, ਅਸੀਂ ਤੇ ਜਨਾਨੀਆਂ ਦੇ ਸ਼ੌਂਕ ਪੂਰੇ ਕਰ ਕਰ ਕੇ ਮਰ ਚੱਲੇ ਆਂ। ਹੈਂ, ਗ੍ਰਸਤੀ ਵਾਲਾ ਜੀਵਨ ਵੀ ਕੋਈ ਜੀਵਨ ਆ?
ਇਹ ਕਿਹੜੀ ਗੱਲ ਆ? ਸਾਡੀ ਜਗ੍ਹਾ ਤੁਸੀਂ ਬਾਬੇ ਬਣ ਜਾਓ, ਅਸੀਂ ਤੁਹਾਡੀਆਂ ਜਨਾਨੀਆਂ ਦੇ ਸ਼ੌਂਕ ਪੂਰੇ ਕਰ ਦਿੰਨੇ ਆ।
ਓਏ, ਮੂੰਹ ਸੰਭਾਲ ਕੇ ਗੱਲ ਕਰੀਂ, ਤੂੰ ਕੀ ਵਾਹ ਤਵਾਹ ਬੋਲੀ ਜਾਨਾ ਸਾਡੀ ਜਨਾਨੀਆਂ ਬਾਰੇ?
ਤੇਰਾ ਚਵਲੀ ਡਾਂਸ ਬਹੁਤ ਕਰਾਵਾਂਗੇ ਤੇਰਾ।
ਓ ਬੱਚਾ, ਓਏ ਇਹਦਾ ਮਤਲਬ ਇਹ ਆ ਕਿ ਬਾਬੇ ਬਣਨਾ ਕਿਹੜਾ ਸੌਖਾ ਵਾ, ਉਹ ਘਰ ਘਰ ਜਾ ਕੇ ਮੰਗਣਾ ਪੈਂਦਾ ਵਾ ਤੇ ਭਗਤੀ ਵੀ ਕਰਨੀ ਪੈਂਦੀ ਆ।
ਆ ਬਾਬਾ, ਐਵੇਂ ਸਾਡਾ ਸਿਰ ਨਾ ਖਾ, ਸਾਡੇ ਤੇ ਪੱਠੇ ਕੁਤਰਨ ਵਾਲੇ ਆ, ਅੱਧੇ ਅਸੀਂ ਪੱਠੇ ਕੁਤਰੇ ਤੇ ਬੱਤੀ ਬੰਦ ਹੋ ਗਈ ਆ।
ਬਾਬਿਆਂ ਨੇ ਕਿਹੜਾ ਤੁਹਾਡੇ ਟਰਾਂਸਫਾਰਮ ਚੋਂ ਤੇਲ ਕੱਢ ਲਿਆ ਜਿਹੜੀ ਬੱਤੀ ਬੰਦ ਹੋ ਗਈ ਆ?
ਓ ਬਾਬਾ, ਇਹਨੂੰ ਲੈ ਜਾ, ਇਹ ਭੂਤਰਿਆ ਬੜਾ ਈ ਓ, ਨਹੀਂ ਤਾਂ ਆਪਾਂ ਇਹਨੂੰ ਏਦਾਂ ਛਿੱਲਣਾ ਵਾ ਜਿੱਦਾਂ ਬਹਿਰੇ ਖੀਰੇ ਛਿੱਲਦੇ ਆ।
ਓ ਬੱਚਾ, ਓ ਏਦਾਂ ਨਾ ਕਰੋ, ਓ ਕੁਝ ਖਾਣ ਨੂੰ ਦੇ ਦਿਓ, ਬਾਬੇ ਦੋਵਾਂ ਦਿਨਾਂ ਤੋਂ ਭੁੱਖੇ ਨੇ।
ਬਾਬੇ ਭੁੱਖੇ ਤੇ ਅਸੀਂ ਕੀ ਕਰੀਏ? ਅਸੀਂ ਅੱਗੇ ਬਰਗਰਾਂ ਦੀ ਰੇਹੜੀ ਲਾਈ ਆ? ਨਾਲੇ ਤੁਹਾਨੂੰ ਨਹੀਂ ਦੇਣ ਡਿਆ। ਅਸੀਂ ਤਾਂ ਕੰਮ ਲੱਗੇ ਆ, ਸਾਡੇ ਹੱਥ ਲਿਬੜੇ ਆ, ਇੱਥੇ ਆ ਸਾਡੇ ਕੋਲ ਨਹੀਂ ਪੈਣਾ ਪੂਣਾ ਕੁਛ।
ਜੇ ਤੁਸੀਂ ਕੰਮ ਕਰਨ ਡਏ ਨੇ ਤੇ ਆਹ ਕੁੜੀ ਕੀ ਕਰਨ ਡਈ ਆ? ਇਹ ਤੇ ਵਿਹਲੀ ਆ ਨਾ, ਇਹ ਇਹਨੂੰ ਕੁਛ ਲਿਆ ਕੇ ਖਵਾ ਦੇ। ਇਹਦੀਆਂ ਲੱਤਾਂ ਟੁੱਟੀਆਂ ਵਾ।
ਪਾਪਾ, ਫੜ ਇਹਨਾਂ ਨੂੰ, ਘਰ ਕੁੜੀਆ ਪਾ ਗੰਦ ਪਾਇਆ ਇਹਨਾਂ ਨੇ, ਫੜ, ਫੜ, ਫੜ।